ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਮੈਨੂੰ ਕੁਝ ਵਿਊਅਰਸ ਕਹਿ ਰਹੇ ਸਨ ਕਿ ਤੁਸੀਂ ਆਪਣੀ ਉਸੇ ਜਗ੍ਹਾ ਤੇ ਹੀ ਸ਼ੂਟ ਕਰਿਆ ਕਰੋ, ਪੁਰਾਣੇ ਵਾਲੀ ਤੇ, ਜਿੱਥੇ ਰੋਜ਼ ਕਰਦੇ ਹੋ। ਸੋ ਮੈਂ ਦੱਸ ਦਵਾਂ ਕਿ ਮੈਨੂੰ ਵੀ ਉਸ ਜਗ੍ਹਾ ਤੋਂ ਇਲਾਵਾ ਕਿਸੇ ਹੋਰ ਬੈਕਗ੍ਰਾਉਂਡ ਤੇ story telling ਕਰਦਿਆਂ ਬਹੁਤਾ ਚੰਗਾ ਨਹੀਂ ਲੱਗਦਾ, ਕਿਉਂਕਿ ਉਹ ਮੇਰੀ ਨਿੱਕੀ ਜਿਹੀ ਲਾਇਬ੍ਰੇਰੀ ਹੈ ਜਿਹੜੀ ਮੈਨੂੰ ਬਹੁਤ ਜ਼ਿਆਦਾ ਅਜ਼ੀਜ਼ ਹੈ। ਮੇਰਾ ਬਚਦਾ ਵਕਤ ਉੱਥੇ ਹੀ ਨਿਕਲਦਾ ਹੈ। ਪਰ ਫਿਲਹਾਲ ਘਰ ਰੈਨੋਵੇਸ਼ਨ ਚੱਲ ਰਹੀ ਹੈ, ਲਾਇਬ੍ਰੇਰੀ 'ਚ ਮਸਾਲੇ ਰੱਖੇ ਨੇ ਤੇ ਬੈਠਣ ਦੀ ਵੀ ਥਾਂ ਨਹੀਂ ਮਿਲ ਰਹੀ। ਬਸ ਮੈਨੂੰ ਲੱਗਦਾ ਹੈ ਕਿ ਪੰਦਰਾਂ ਤੋਂ ਵੀਹ ਦਿਨ 'ਚ ਮੈਂ ਬੈਕ ਟੂ ਨਾਰਮਲ ਆ ਜਾਊਂਗੀ, ਪਰ ਤਦ ਤੱਕ ਕੰਮ ਨਹੀਂ ਰੁਕਣਾ ਚਾਹੀਦਾ ਨਾ। ਸੋ ਅੱਜ ਦੀ ਸੱਚੀ ਕਹਾਣੀ ਹੈ ਸ੍ਰੀ muktsar sahib ਤੋਂ। ਨਾਮ ਬਦਲਨੇ ਜ਼ਰੂਰੀ ਕਿਉਂ ਨੇ story 'ਚ, ਇਹ ਮੈਂ ਅਖੀਰ ਤੇ ਦੱਸੂੰਗੀ, ਤੇ ਜੋ ਮੈਂ ਇਸ ਕਹਾਣੀ 'ਚ ਕਹੂੰਗੀ ਉਹ ਇਲਜ਼ਾਮਾਂ ਦੇ ਆਧਾਰ ਤੇ ਹੋਊਗਾ ਜਿਹੜੇ ਪਹਿਲਾਂ ਲੱਗੇ ਸੀ। ਸਿੱਟਾ ਕੀ ਨਿਕਲਿਆ ਉਹ ਵੀ ਐਂਡ ਤੇ ਦੱਸੂੰਗੀ। ਗੱਲ ਹੈ ਜੀ ਸ੍ਰੀ muktsar sahib ਤੋਂ। Balwant Singh ਨਾਂ ਦਾ ਇੱਕ ਬੰਦਾ ਸ੍ਰੀ muktsar sahib ਦੇ ਪਿੰਡ ਅਟਾਰੀ ਦੇ ਵਿੱਚ ਰਹਿੰਦਾ ਹੁੰਦਾ ਹੈ। ਉਸ ਦਾ ਆਪ ਦਾ ਇੱਕ ਭਰਿਆ ਪੁਰਾ ਪਰਿਵਾਰ ਹੁੰਦਾ ਹੈ, ਜਿਸ 'ਚ ਘਰਵਾਲੀ ਪਰਮਜੀਤ ਕੌਰ, ਇੱਕ ਪੁੱਤ ਤੇ ਇੱਕ ਧੀ ਹੁੰਦੇ ਨੇ। Balwant Singh ਨੌਕਰੀ ਤਾਂ ਕਰਦਾ ਹੀ ਸੀ, ਨਾਲ ਥੋੜੀ ਜ਼ਮੀਨ ਸੀ ਇਸ ਕੋਲ, ਸੋ ਖੇਤੀਬਾੜੀ ਵੀ ਕਰਦਾ ਸੀ। ਅੱਜਕੱਲ ਜਿੰਨੇ ਸੋਰਸ ਆਫ ਇਨਕਮ ਹੋਣ ਓਨੇ ਹੀ ਘੱਟ ਪੈਂਦੇ ਨੇ ਤੇ ਮਿਹਨਤੀ ਹੋਣਾ ਚੰਗਾ ਵੀ ਹੈ। ਇਹਨਾਂ ਕੋਲ ਪਸ਼ੂ ਵੀ ਸਨ, ਸੋ ਸਾਰਾ ਕੁਝ ਤਾਂ ਹੱਥੀਂ ਕਰਨਾ ਨੌਕਰੀ ਕਰਕੇ ਔਖਾ ਸੀ Balwant Singh ਲਈ। ਸੋ ਇੱਕ ਸੀਰੀ ਰੱਖਿਆ ਹੋਇਆ ਸੀ ਨਿਹਾਲ ਸਿੰਘ ਇਹਨਾਂ ਨੇ। ਉਹ ਬੰਦਾ ਵੀ ਬੜਾ ਜੁਝਾਰੂ ਸੀ ਆਪਣੇ ਕੰਮ ਨੂੰ ਲੈ ਕੇ। ਮਤਲਬ ਜੇ ਸੀਰੀ ਹੈ ਤਾਂ Balwant Singh ਨੂੰ ਪਿੱਛੋਂ ਕੋਈ ਟੈਨਸ਼ਨ ਨਹੀਂ ਸੀ ਹੁੰਦੀ। ਉਹਨੂੰ ਹੁੰਦਾ ਸੀ ਕਿ ਇਹਨੇ ਆਪ ਹੀ ਸਭ ਕੁਝ ਸਾਂਭ ਲੈਣਾ। ਕਦੀ ਵੀ ਨਿਹਾਲ ਸਿੰਘ ਨੇ Balwant Singh ਨੂੰ ਕੋਈ ਸ਼ਿਕਾਇਤ ਦਾ ਮੌਕਾ ਨਹੀਂ ਸੀ ਦਿੱਤਾ। ਉਹ ਕੋਲ ਹੀ ਇੱਕ ਕਮਰਾ ਲੈ ਕੇ ਆਪਣੇ ਪਰਿਵਾਰ ਨਾਲ ਰਹਿੰਦਾ ਹੁੰਦਾ ਸੀ। ਅੱਗੋਂ Balwant Singh ਵੀ ਨਿਹਾਲ ਸਿੰਘ ਨੂੰ ਸੀਰੀ ਨਹੀਂ, ਆਪਣਾ ਭਰਾ ਹੀ ਮੰਨਦਾ ਸੀ। ਵਧੀਆ ਰਿਲੇਸ਼ਨ ਸੀ ਇਹਨਾਂ ਦਾ ਪਰਿਵਾਰ ਵਰਗਾ। ਵੀਹ ਜੂਨ ਦੋ ਹਜ਼ਾਰ ਪੰਦਰਾਂ ਇੰਨਾ ਖੁਸ਼ਹਾਲ ਪਰਿਵਾਰ ਤਬਾਹ ਹੋ ਜਾਂਦਾ ਹੈ। ਇਹਨਾਂ ਦੇ ਚੰਗੇ ਦਿਨ ਇੱਥੇ ਖਤਮ ਹੋ ਜਾਂਦੇ ਨੇ, ਜਾਂ ਕਹਿ ਲਓ ਕਿ ਦਿਨ ਹੀ ਖਤਮ ਹੋ ਜਾਂਦੇ ਨੇ। Balwant Singh ਦੀ ਘਰਵਾਲੀ ਪਰਮਜੀਤ ਕੌਰ ਦੀ ਤਬੀਅਤ ਥੋੜੀ ਠੀਕ ਨਹੀਂ ਹੁੰਦੀ, ਤਾਂ ਬਲਵੰਤ ਉਹਨੂੰ ਕਹਿੰਦਾ ਹੈ ਕਿ ਚੱਲ ਤੈਨੂੰ ਸ਼ਹਿਰੋਂ ਦਵਾਈ ਲਿਆ ਦਿੰਨਾ, ਬੱਚਿਆਂ ਨੂੰ ਵੀ ਨਾਲ ਲੈ ਕੇ ਚੱਲਦੇ ਆ, ਉਹ ਵੀ ਥੋੜਾ ਘੁੰਮ ਫਿਰ ਲੈਣਗੇ। ਨਾਲ ਹੀ ਉਹ ਗੱਡੀ 'ਚ ਸੀਰੀ ਨੂੰ ਵੀ ਬਿਠਾ ਲੈਂਦਾ ਤੇ ਇਹ ਸਾਰੇ ਚੱਲ ਪੈਂਦੇ ਨੇ ਸ਼ਹਿਰ ਨੂੰ। ਟੋਟਲ ਇਹ ਹੋ ਗਏ ਪੰਜ ਜਣੇ, Balwant Singh ਤੇ ਪਰਮਜੀਤ ਕੌਰ, ਉਹਨਾਂ ਦੇ ਦੋ ਬੱਚੇ ਤੇ ਨਾਲ ਸੀਰੀ। ਪਰ ਉੱਥੇ ਇਸ ਟੱਬਰ ਨਾਲ ਵੱਡਾ ਹਾਦਸਾ ਵਾਪਰ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਫੱਟਣ ਵਾਲਾ ਪਿੰਡ ਦੇ ਕੋਲ ਗੰਗ ਕਨਾਲ 'ਚ ਕਾਰ ਆਊਟ ਆਫ ਕੰਟਰੋਲ ਹੋ ਜਾਂਦੀ ਹੈ ਤੇ ਸਿੱਧਾ ਜਾ ਕੇ ਪਾਣੀ 'ਚ ਡਿੱਗਦੀ ਹੈ। ਸਾਰੇ ਪਰਿਵਾਰ ਵਾਲੇ ਖਿੱਲਰ ਜਿਹੇ ਜਾਂਦੇ ਨੇ। Balwant Singh ਜੋ ਡਰਾਈਵ ਕਰ ਰਿਹਾ ਹੁੰਦਾ ਹੈ, ਕਿਸੇ ਤਰ੍ਹਾਂ ਗੱਡੀ ਦੀ ਤਾਕੀ ਚੋਂ ਬਾਹਰ ਨਿਕਲਦਾ ਹੈ ਤੇ ਰੌਲਾ ਪਾਉਣ ਲੱਗਦਾ ਹੈ ਕਿ ਬਚਾ ਲਓ ਸਾਨੂੰ, ਅਸੀਂ ਡੁੱਬ ਰਹੇ ਹਾਂ, ਕੋਈ ਮਦਦ ਕਰੋ ਸਾਡੀ। ਪਰ ਉਦੋਂ ਤੱਕ ਸ਼ਾਇਦ ਬੜੀ ਦੇਰ ਹੋ ਚੁੱਕੀ ਹੁੰਦੀ ਹੈ।
ਜਦੋਂ ਇਹ ਖਬਰ ਇਸ ਰੀਜਨ 'ਚ ਫੈਲੀ ਤਾਂ ਤਰਥੱਲੀ ਮਚ ਗਈ ਸੀ। ਪੂਰੇ Punjab ਨੂੰ ਧੱਕਾ ਜਿਹਾ ਲੱਗਾ ਸੀ। ਕਾਫੀ ਵਾਇਰਲ ਵੀ ਹੋਈ ਸੀ ਇਹ ਖਬਰ। ਪੁਲਿਸ ਨੇ ਗੋਤਾਖੋਰਾਂ ਦੀ ਮਦਦ ਨਾਲ ਬਾਕੀ ਜੀ ਲੱਭੇ। ਉਹ ਲੱਭ ਤਾਂ ਗਏ, ਪਰ ਜਾਨ ਕਿਸੇ 'ਚ ਨਹੀਂ ਸੀ। ਉਹ ਸਾਰੇ ਖਤਮ ਹੋ ਚੁੱਕੇ ਸਨ। ਪਰਮਜੀਤ ਕੌਰ, ਦੋ ਬੱਚੇ ਤੇ ਸੀਰੀ ਨਿਹਾਲ ਸਿੰਘ ਸਭ ਮੁੱਕ ਚੁੱਕੇ ਸਨ। ਸਿਰਫ Balwant Singh ਬਚ ਸਕਿਆ ਸੀ ਇਸ ਹਾਦਸੇ 'ਚੋਂ। ਹੁਣ ਹਰ ਕਿਤੇ ਸੋਗ ਹੁੰਦਾ ਹੈ। ਪਰਮਜੀਤ ਕੌਰ ਦੇ ਪੇਕੇ ਵਾਲਿਆਂ ਨੂੰ ਤਾਂ ਯਕੀਨ ਹੀ ਨਹੀਂ ਹੁੰਦਾ ਕਿ ਉਹਨਾਂ ਦੀ ਧੀ, ਦੋਹਤਾ ਦੋਹਤੀ ਸਭ ਉਹਨਾਂ ਤੋਂ ਹਮੇਸ਼ਾ ਲਈ ਵਿਛੜ ਚੁੱਕੇ ਨੇ। ਉਧਰੋਂ ਸੀਰੀ ਦੀ ਘਰਵਾਲੀ Komaldeep Kaur ਵੀ ਸਦਮੇ 'ਚ ਹੁੰਦੀ ਹੈ। ਇੱਕੋ ਦਮ ਸਾਲਾਂ ਦੀ ਖੁਸ਼ਹਾਲੀ ਮਾਤਮ 'ਚ ਤਬਦੀਲ ਹੋ ਜਾਂਦੀ ਹੈ। ਹਰ ਕਿਤੇ ਪਿੰਡ 'ਚ ਤੇ ਆਸ-ਪਾਸ ਦੇ ਪਿੰਡਾਂ 'ਚ ਬਸ ਆਹੀ ਗੱਲਾਂ ਚੱਲਦੀਆਂ ਰਹੀਆਂ। ਫਿਰ ਹੌਲੀ-ਹੌਲੀ ਵਕਤ ਬੀਤਦਾ ਗਿਆ। ਸਾਰੇ ਇਸ ਹਾਦਸੇ ਨੂੰ ਭੁੱਲੇ ਤਾਂ ਨਹੀਂ ਸਨ, ਪਰ ਹਾਂ, ਜ਼ਿੰਦਗੀ ਜੀ ਰਹੇ ਸਨ, ਜਿਉਣੀ ਹੀ ਪੈਂਦੀ ਹੈ। ਜਨਵਰੀ ਚੜ੍ਹ ਜਾਂਦੀ ਹੈ ਦੋ ਹਜ਼ਾਰ ਸੋਲਾਂ ਦੀ। ਇਸ ਹਾਦਸੇ ਨੂੰ ਛੇ ਮਹੀਨੇ ਤੋਂ ਉੱਪਰ ਹੋ ਚੁੱਕੇ ਹੁੰਦੇ ਨੇ। ਹੁਣ ਇੱਕੋ ਦਮ ਪਿੰਡ 'ਚ ਇੱਕ ਗੱਲ ਫੈਲਦੀ ਹੈ ਤੇ ਉਹ ਕੋਈ ਅਫਵਾਹ ਨਹੀਂ ਹੁੰਦੀ, ਸੱਚੀ ਗੱਲ ਹੁੰਦੀ ਹੈ। Balwant Singh ਦੂਜਾ ਵਿਆਹ ਕਰਵਾ ਲੈਂਦਾ ਹੈ। ਹਾਲਾਂਕਿ ਹਰ ਕਿਸੇ ਨੂੰ ਆਪਣੀ ਜ਼ਿੰਦਗੀ 'ਚ ਅੱਗੇ ਵਧਣ ਦਾ ਹੱਕ ਹੈ, ਪਰ ਪਿੰਡ ਵਾਲਿਆਂ ਨੂੰ ਆਹ ਗੱਲ ਤਾਂ ਅਜੀਬ ਲੱਗਦੀ ਹੈ ਕਿਉਂਕਿ ਕੁਝ ਮਹੀਨੇ ਪਹਿਲਾਂ ਹੀ ਅਜੇ ਉਸ ਦਾ ਟੱਬਰ ਮੁੱਕਿਆ, ਪੂਰਾ ਟੱਬਰ ਖਤਮ ਹੋਇਆ। ਤੇ ਇਹ ਗੱਲ ਮ੍ਰਿਤਕਾ ਪਰਮਜੀਤ ਕੌਰ ਦੇ ਪੇਕੇ ਵਾਲਿਆਂ ਦੇ ਕੰਨਾਂ 'ਚ ਜਦੋਂ ਪੈਂਦੀ ਆ ਤਾਂ ਉਹਨਾਂ ਦੇ ਤਾਂ ਪੈਰਾਂ ਹੇਠਿਓਂ ਜ਼ਮੀਨ ਹੀ ਖਿਸਕ ਜਾਂਦੀ ਆ। ਉਹ ਹੈਰਾਨ ਪਰੇਸ਼ਾਨ ਹੁੰਦੇ ਨੇ ਕਿ ਸਾਡੇ ਕੋਲੋਂ ਤਾਂ ਅੱਜ ਤੱਕ ਚੱਜ ਨਾਲ ਰੋਟੀ ਨਹੀਂ ਲੰਘਾਈ ਜਾ ਰਹੀ ਤੇ ਇਹ ਵਿਆਹ ਕਰਕੇ ਬਹਿ ਗਿਆ। ਤੇ ਉਸ ਤੋਂ ਵੀ ਵੱਡੀ ਗੱਲ ਉਹਨਾਂ ਨੂੰ ਜੋ ਲੱਗਦੀ ਹੈ ਉਹ ਇਹ ਕਿ ਇਸਨੇ ਵਿਆਹ ਕਿਸੇ ਹੋਰ ਨਾਲ ਨਹੀਂ, ਆਪਣੇ ਸੀਰੀ ਨਿਹਾਲ ਸਿੰਘ ਦੀ ਘਰਵਾਲੀ Komaldeep Kaur ਨਾਲ ਕਰਾਇਆ ਹੁੰਦਾ ਹੈ। ਇਹ ਗੱਲ ਪਰਮਜੀਤ ਕੌਰ ਦੇ ਭਰਾ ਨੂੰ ਸ਼ੱਕੀ ਜਿਹੀ ਲੱਗਦੀ ਹੈ, ਡਾਰਕ ਲੱਗਦੀ ਹੈ। ਉਸ ਦੇ ਦਿਮਾਗ 'ਚ ਸਡਨਲੀ ਆਉਂਦਾ ਕਿ ਕਿਤੇ ਇਦਾਂ ਤਾਂ ਨਹੀਂ ਕਿ ਮੇਰੀ ਭੈਣ ਤੇ ਉਸ ਦੇ ਪਰਿਵਾਰ ਦਾ ਜਾਣਾ ਕੋਈ ਸਾਜ਼ਿਸ਼ ਹੋਵੇ। ਉਹ ਆਪਣਾ ਇਹ ਸ਼ੱਕ ਦੱਸਣ ਪੁਲਿਸ ਕੋਲ ਪਹੁੰਚ ਜਾਂਦਾ ਹੈ। ਉਹ ਕਹਿੰਦਾ ਹੈ ਐਸਐਚਓ ਸਾਹਿਬ ਨੂੰ ਕਿ ਅਜੇ ਕੁਝ ਹੀ ਮਹੀਨੇ ਪਹਿਲਾਂ ਮੇਰੇ ਜੀਜੇ ਦਾ ਪੂਰਾ ਟੱਬਰ ਮੁੱਕਿਆ, ਮੇਰੀ ਭੈਣ ਸਮੇਤ, ਤੇ ਇਹਨੇ ਵਿਆਹ ਵੀ ਕਰਵਾ ਲਿਆ, ਉਹ ਵੀ ਸੀਰੀ ਦੀ ਘਰ ਵਾਲੀ ਦੇ ਨਾਲ। ਮੈਨੂੰ ਇਸ ਮਾਮਲੇ 'ਚ ਕੁਝ ਤਾਂ ਗੜਬੜ ਲੱਗਦੀ ਹੈ। ਪੁਲਿਸ ਵੀ ਗੱਲ ਧਿਆਨ ਨਾਲ ਸੁਣਦੀ ਹੈ, ਸਮਝਦੀ ਹੈ ਤੇ ਫਿਰ ਉਹ Balwant Singh ਤੇ Komaldeep Kaur ਕੋਲੋਂ ਕੁਐਸਚਨਿੰਗ ਕਰਦੇ ਨੇ। ਅੱਗੋਂ ਉਹਨਾਂ ਦੋਵਾਂ ਦਾ ਰੁਖ ਬਾਹਲਾ ਨਾਰਮਲ ਜਿਹਾ ਹੁੰਦਾ ਹੈ। Balwant Singh ਕਹਿੰਦਾ ਵੀ ਮੇਰੇ ਪਰਿਵਾਰ ਦੇ ਜਾਣ ਤੋਂ ਬਾਅਦ ਮੇਰੇ ਲਈ ਇਕੱਲੇ ਰਹਿਣਾ ਬਾਹਲਾ ਔਖਾ ਹੋ ਗਿਆ ਸੀ। ਮੈਨੂੰ ਇਹ ਘਰ ਖਾਣ ਨੂੰ ਦੌੜਦਾ ਸੀ, ਮੈਨੂੰ ਪਰਮਜੀਤ ਤੇ ਬੱਚਿਆਂ ਦੀ ਯਾਦ ਆਉਂਦੀ ਸੀ, ਮੈਨੂੰ ਸਾਥ ਦੀ ਲੋੜ ਸੀ, ਸੋ ਕਰਵਾ ਲਿਆ ਵਿਆਹ ਕੋਮਲਦੀਪ ਨਾਲ, ਕਿਉਂਕਿ ਇਹ ਵੀ ਵਿਚਾਰੀ ਇਕੱਲੀ ਹੀ ਸੀ, ਪਹਿਲਾਂ ਜਾਣਦੀ ਸੀ, ਇਹਨੂੰ ਵੀ ਆਸਰਾ ਹੋ ਗਿਆ ਤੇ ਮੈਨੂੰ ਵੀ। ਅੱਗੋਂ ਕੋਮਲਦੀਪ ਵੀ ਇਹੋ ਕਹਿੰਦੀ ਆ ਕਿ ਮੈਂ ਬਿਲਕੁਲ ਇਕੱਲੀ ਹੋ ਗਈ ਸੀ ਤੇ ਏਦਾਂ ਰਹਿਣਾ ਮੇਰੇ ਲਈ ਵੀ ਬਹੁਤ ਔਖਾ ਸੀ, ਸੋ ਮੈਂ ਵੀ ਹਾਮੀ ਭਰਤੀ ਇਸ ਵਿਆਹ ਦੇ ਲਈ।
ਪੁਲਿਸ ਇਹਨਾਂ ਤੋਂ ਕਾਫੀ ਪੁੱਛਦੀ ਹੈ, ਪਰ ਇਹ ਨਹੀਂ ਮੰਨਦੇ, ਪਰ ਸ਼ਾਇਦ ਸ਼ਾਇਦ ਇਹ ਸਖਤੀ ਨਾਲ ਆਪਣਾ ਮੂੰਹ ਖੋਲਦੇ ਨੇ। ਇਹਨਾਂ ਤੇ ਇਲਜ਼ਾਮ ਇਹ ਸਨ ਕਿ Balwant Singh ਦਾ ਸੀਰੀ ਨਿਹਾਲ ਸਿੰਘ ਜ਼ਿਆਦਾਤਰ ਇਹਨਾਂ ਵੱਲ ਹੀ ਰਹਿੰਦਾ ਸੀ। ਇੱਕ ਵਾਰ Balwant Singh ਦਾ ਇਕੱਲੇ 'ਚ ਮਿਲਣਾ ਹੋਇਆ Komaldeep Kaur ਨਾਲ, ਸੀਰੀ ਦੀ ਵਾਈਫ ਦੇ ਨਾਲ। ਉਹ ਆਪ ਕਿਤੇ ਗਿਆ ਹੋਇਆ ਸੀ। Balwant Singh ਨੇ ਉਸ ਦਿਨ ਕੋਮਲ ਨੂੰ ਪਹਿਲੀ ਵਾਰ ਚੰਗੀ ਤਰ੍ਹਾਂ ਵੇਖਿਆ ਸੀ। ਉਹ ਉਸ ਦੀ ਖੂਬਸੂਰਤੀ ਦੇਖ ਕੇ ਉਸ ਤੇ ਫਿਦਾ ਹੋ ਗਿਆ ਸੀ। ਹੁਣ ਜਦੋਂ ਵੀ ਸੀਰੀ ਬਲਵੰਤ ਹੋਰਾਂ ਘਰੇ ਹੁੰਦਾ, ਇਹ ਉਸ ਦੇ ਘਰ ਪਹੁੰਚ ਜਾਂਦਾ। Komaldeep Kaur ਵੀ ਹੌਲੀ-ਹੌਲੀ ਕਹਿੰਦੇ ਸਮਝ ਗਈ ਸੀ ਕਿ ਇਸ ਦੇ ਦਿਲ 'ਚ ਕੀ ਹੈ ਤੇ ਇੱਥੇ Balwant Singh ਨੂੰ ਰੋਕਣਾ ਚਾਹੀਦਾ ਸੀ ਉਸ ਨੂੰ ਜਾਂ ਆਪਣੇ ਘਰ ਵਾਲੇ ਨੂੰ ਸਾਰੀ ਗੱਲ ਦੱਸਣੀ ਚਾਹੀਦੀ ਸੀ, ਪਰ ਨਹੀਂ, ਉਹ ਵੀ Balwant Singh ਨਾਲ ਇਸ ਗੰਦੀ ਖੇਡ 'ਚ ਸ਼ਾਮਲ ਹੋ ਜਾਂਦੀ ਹੈ। ਫਿਰ ਉਹਨਾਂ 'ਚ ਸੰਬੰਧ ਬਣਦੇ ਨੇ ਤੇ ਇਹਨਾਂ ਦੋਵਾਂ ਨੂੰ ਹੁਣ ਲੱਗਦਾ ਹੈ ਕਿ ਸਾਨੂੰ ਹਮੇਸ਼ਾ ਹਮੇਸ਼ਾ ਲਈ ਇੱਕ ਦੂਜੇ ਦੇ ਨਾਲ ਰਹਿਣਾ ਚਾਹੀਦਾ ਹੈ। ਸੋ ਪਹਿਲੇ ਇਲਜ਼ਾਮਾਂ ਮੁਤਾਬਕ ਇਹ ਪੂਰੇ ਟੱਬਰ ਨੂੰ ਖਤਮ ਕਰਨ ਦੀ ਪਲਾਨਿੰਗ ਕਰਦੇ ਨੇ ਤੇ ਉਸ ਦਿਨ ਇਹ ਜਾਣ ਕੇ ਗੱਡੀ ਨਹਿਰ 'ਚ ਸੁੱਟ ਦਿੰਦਾ Balwant Singh ਤੇ ਆਪ ਛਾਲ ਮਾਰ ਦਿੰਦਾ ਹੈ। ਫਿਰ ਕਹਿ ਰਹੀ ਹਾਂ ਕਿ ਇਹ ਇਲਜ਼ਾਮ ਸਨ। ਹੁਣ ਇਹਨਾਂ ਦਾ ਕੋਰਟ ਟ੍ਰਾਇਲ ਸ਼ੁਰੂ ਹੁੰਦਾ ਹੈ। ਮੁਕਤਸਰ ਦੀ ਟ੍ਰਾਇਲ ਕੋਰਟ ਅਕਤੂਬਰ ਦੋ ਹਜ਼ਾਰ ਵੀਹ ਵਿੱਚ Balwant Singh ਅਤੇ Komaldeep Kaur ਨੂੰ, ਜੋ ਕਿ ਬਦਲੇ ਹੋਏ ਨਾਮ ਨੇ, ਨੂੰ ਕਤਲ ਦਾ ਦੋਸ਼ੀ ਠਹਿਰਾਉਂਦੀ ਹੈ। Balwant Singh ਨੂੰ ਉਸ ਵਕਤ ਮੌਤ ਦੀ ਸਜ਼ਾ ਸੁਣਾਈ ਗਈ ਸੀ ਤੇ Komaldeep Kaur ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਸੀ। ਇਸ ਹੁਕਮ ਦੇ ਵਿਰੁੱਧ ਉਹਨਾਂ ਨੇ ਹਾਈ ਕੋਰਟ ਤੱਕ ਪਹੁੰਚ ਕੀਤੀ ਸੀ। ਹੇਠਲੀ ਅਦਾਲਤ ਨੇ ਹਾਈ ਕੋਰਟ ਦੇ ਵਿਚਾਰ ਲਈ ਹਵਾਲਾ ਵੀ ਭੇਜਿਆ ਸੀ। ਕਹਾਣੀ ਇੱਥੇ ਹੀ ਖਤਮ ਨਹੀਂ ਹੁੰਦੀ। ਹੁਣ ਲੱਗ ਜਾਂਦਾ ਹੈ ਕੇਸ ਹਾਈ ਕੋਰਟ 'ਚ। ਜਸਟਿਸ ਜੀ ਐਸ ਸੰਧਾਵਾਲੀਆ ਅਤੇ ਜਸਟਿਸ ਹਰਪ੍ਰੀਤ ਕੌਰ ਜੀਵਨ ਦੇ ਬੈਂਚ ਦੋਵਾਂ ਨੂੰ ਬਰੀ ਕਰ ਦਿੰਦੀ ਹੈ, ਇਹ ਕਹਿ ਕੇ ਕਿ ਸਰਕਾਰੀ ਵਕੀਲ ਦੇ ਕੇਸ 'ਚ ਬਹੁਤ ਸਾਰੀਆਂ ਕਮਜ਼ੋਰੀਆਂ ਨੇ ਤੇ ਜ਼ਿਆਦਾਤਰ ਇਸ ਦਾ ਆਧਾਰ ਸਰਕਮਸਟੈਂਸ਼ੀਅਲ ਐਵੀਡੈਂਸ ਦੇ ਉੱਪਰ ਹੀ ਹੈ, ਜਿੱਥੇ ਹਾਲਾਤਾਂ ਦੀ ਲੜੀ ਨੂੰ ਵਾਜਬ ਸ਼ੱਕ ਤੋਂ ਪਰੇ ਸਾਬਤ ਨਹੀਂ ਕੀਤਾ ਜਾ ਸਕਦਾ। ਅਦਾਲਤ ਨੇ ਪਾਇਆ ਕਿ ਘਟਨਾ ਵਾਲੇ ਦਿਨ ਪਰਮਜੀਤ ਕੌਰ ਦੇ ਪਰਿਵਾਰ ਨੇ ਕੋਈ ਦੋਸ਼ ਨਹੀਂ ਲਗਾਏ ਅਤੇ ਆਪਣਾ ਬਿਆਨ ਬਦਲ ਲਿਆ ਅਤੇ ਕੁਝ ਮਹੀਨਿਆਂ ਬਾਅਦ ਜਦੋਂ Balwant Singh ਨੇ ਆਪਣੇ ਸੀਰੀ ਦੀ ਵਾਈਫ ਨਾਲ ਵਿਆਹ ਕੀਤਾ ਤਾਂ ਉਹਨਾਂ ਨੇ ਫਾਉਲ ਪਲੇ ਦਾ ਦਾਅਵਾ ਠੋਕ ਦਿੱਤਾ। ਇਸ ਵਿੱਚ ਅੱਗੇ ਕਿਹਾ ਗਿਆ ਕਿ ਉਹਨਾਂ ਵਿਚਕਾਰ ਨਾਜਾਇਜ਼ ਸੰਬੰਧਾਂ ਦੇ ਦੋਸ਼ ਵੀ ਐਫ ਆਈ ਆਰ ਤੋਂ ਪਹਿਲਾਂ ਦਰਜ ਨਹੀਂ ਕੀਤੇ ਗਏ ਸਨ। ਇਸ ਗੱਲ ਦਾ ਵੀ ਕੋਰਟ ਵੱਲੋਂ ਧਿਆਨ ਰੱਖਿਆ ਗਿਆ ਕਿ ਵਿਆਹ ਤੋਂ ਬਾਅਦ Balwant Singh ਅਤੇ Komaldeep Kaur ਨੂੰ ਸੁਰੱਖਿਆ ਲਈ ਅਦਾਲਤ ਦਾ ਦਰਵਾਜ਼ਾ ਖੜਕਾਉਣਾ ਪਿਆ ਸੀ, ਕਿਉਂਕਿ ਰਿਸ਼ਤੇਦਾਰ ਇਸ ਦੇ ਵਿਰੁੱਧ ਸਨ, ਕਿਉਂਕਿ ਇਹ ਇੱਕ ਅੰਤਰਜਾਤੀ ਵਿਆਹ ਸੀ। ਅਦਾਲਤ ਨੇ ਅੱਗੇ ਕਿਹਾ ਕਿ ਹੇਠਲੀ ਅਦਾਲਤ ਨੇ ਇੱਕ ਬਿਆਨ ਨੂੰ ਨਜ਼ਰਅੰਦਾਜ਼ ਕਰ ਦਿੱਤਾ ਕਿ ਵਿਆਹ Balwant Singh ਨੇ ਬਿਮਾਰ ਮਾਂ ਕਾਰਨ ਕੀਤਾ ਸੀ ਅਤੇ ਮ੍ਰਿਤਕ ਪਰਮਜੀਤ ਕੌਰ ਦਾ ਪਰਿਵਾਰ ਇਸ ਤੋਂ ਖੁਸ਼ ਨਹੀਂ ਸੀ। ਮੌਜੂਦਾ ਮਾਮਲੇ ਤੇ ਤੱਥਾਂ ਅਤੇ ਹਾਲਾਤਾਂ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਇੱਕ ਮਜ਼ਬੂਤ ਸੰਕੇਤ ਹੈ ਕਿ ਪਰਮਜੀਤ ਕੌਰ ਦਾ ਭਰਾ ਹੋਣ ਕਰਕੇ ਉਸ ਅੰਦਰ ਬਦਲੇ ਦੀ ਭਾਵਨਾ ਆ ਗਈ ਹੈ ਅਤੇ ਉਹ ਆਪਣੇ ਜੀਜੇ ਨੂੰ ਮੌਜੂਦਾ ਮਾਮਲੇ ਵਿੱਚ ਫਸਾਉਣ ਲਈ ਇੱਕ ਨਵਾਂ ਸੰਸਕਰਨ ਲੈ ਕੇ ਆਇਆ ਹੈ। ਸੋ ਇਸ ਕਰਕੇ ਮੈਂ ਨਾਂ ਬਦਲੇ ਕਿਉਂਕਿ ਹੁਣੇ ਬਰੀ ਨੇ ਕਾਨੂੰਨ ਦੀਆਂ ਨਜ਼ਰਾਂ 'ਚ।
ਤੇ ਜੋ ਬਰੀ ਹੋ ਜਾਏ ਉਸ ਦਾ ਨਾਂ ਉਛਾਲਣਾ ਸਹੀ ਨਹੀਂ ਮੰਨਿਆ ਜਾਂਦਾ। ਪਰ ਬਹੁਤ ਸਾਰੇ ਲੋਕ ਅਜੇ ਵੀ ਨੇ ਜੋ ਅਦਾਲਤ ਦੇ ਇਸ ਫੈਸਲੇ ਨਾਲ ਸਹਿਮਤ ਨਹੀਂ ਨੇ। ਉਹਨਾਂ ਨੂੰ ਇਹੀ ਲੱਗਦਾ ਹੈ ਕਿ Balwant Singh ਨੇ ਸੀਰੀ ਦੀ ਘਰਵਾਲੀ ਦੇ ਚੱਕਰ 'ਚ ਇਹ ਸਾਰੀ ਖੇਡ ਖੇਡੀ ਤੇ ਆਪਣੀ ਘਰਵਾਲੀ ਅਤੇ ਜਵਾਕਾਂ ਨੂੰ ਇਸ ਜਨਾਨੀ ਕਰਕੇ ਪੂਰੀ ਪਲਾਨਿੰਗ ਤਹਿਤ ਖਤਮ ਕਰਤਾ। ਪਰ ਕਾਨੂੰਨ ਦਾ ਫੈਸਲਾ ਹੀ ਆਖਰੀ ਮੰਨਿਆ ਜਾਂਦਾ ਹੈ। ਬਾਕੀ ਤੁਹਾਡਾ ਇਸ ਮਾਮਲੇ ਤੇ ਕੀ ਕਹਿਣਾ ਹੈ, ਕਮੈਂਟਸ 'ਚ ਜ਼ਰੂਰ ਦੱਸਿਓ। ਵਾਹਿਗੁਰੂ ਸੁਮੱਤ ਬਖਸ਼ਣ। ਤੁਸੀਂ ਵੇਖ ਰਹੇ ਹੋ ਕੈਮਰਾ ਆਲ ਇਨਸਾਫ ਜੀ।